ਜੈ ਹਿੰਦ ਜੀ। ਆਜ਼ਾਦੀ ਦਾ ਦਿਹਾੜਾ, GST ਤੋਂ ਆਜ਼ਾਦੀ। ਕੱਲ ਯਾਨੀ 22 ਸਤੰਬਰ ਨੂੰ ਇੰਸ਼ੋਰੈਂਸ ਇੰਡਸਟਰੀ ਨੂੰ GST ਤੋਂ ਆਜ਼ਾਦੀ ਮਿਲੂਗੀ। ਬਹੁਤ ਵੱਡਾ ਗੇਮ ਚੇਂਜਰ ਸਾਬਤ ਹੋਊਗੀ ਇੰਸ਼ੋਰੈਂਸ ਇੰਡਸਟਰੀ ਵਾਸਤੇ, ਕਿਉਂਕਿ ਪ੍ਰੀਮੀਅਮ ਦੇ ਰੇਟ ਬਹੁਤ ਜ਼ਿਆਦਾ ਘਟ ਜਾਣੇ ਆ, ਸਾਰੇ ਲੋਕਾਂ ਦੀ ਪਹੁੰਚ ਵਿੱਚ ਪ੍ਰੀਮੀਅਮ ਹੋ ਜਾਊਗਾ। ਜੇਕਰ ਮੈਂ ਹੈਲਥ ਇੰਸ਼ੋਰੈਂਸ ਜਾਂ ਟਰਮ ਇੰਸ਼ੋਰੈਂਸ ਦੀ ਗੱਲ ਕਰਾਂ ਤਾਂ ਲਗਭਗ ਤੁਸੀਂ ਇਹ ਸਮਝ ਲਓ ਵੀ 20%, ਮਤਲਬ ਜੇ ਕਿਸੇ ਦਾ 20,000 ਕਿਸ਼ਤ ਸੀ ਤਾਂ ਉਹ ਦੇਖ ਲਓ 16,000 ਰਹਿ ਜਾਣੀ ਆ, 16, 16,500 ਰੁਪਏ। ਸੋ ਬਹੁਤ ਵਧੀਆ ਓਪਰਚੁਨਿਟੀ ਆ। ਸੋ ਹਰ ਇੱਕ ਨੂੰ ਇੰਸ਼ੋਰੈਂਸ ਦੇ ਇਸ ਆਜ਼ਾਦੀ ਦੇ ਦਿਹਾੜੇ ਨੂੰ ਮਨਾਉਣਾ ਚਾਹੀਦਾ ਤਾਂ ਸਾਰਿਆਂ ਨੂੰ ਹੈਲਥ ਇੰਸ਼ੋਰੈਂਸ, ਲਾਈਫ ਇੰਸ਼ੋਰੈਂਸ ਲੈਣਾ ਚਾਹੀਦਾ। ਬਹੁਤ ਸਸਤਾ ਹੋ ਗਿਆ ਹੈਲਥ ਇੰਸ਼ੋਰੈਂਸ ਔਰ ਲਾਈਫ ਇੰਸ਼ੋਰੈਂਸ। ਲਾਈਫ ਇੰਸ਼ੋਰੈਂਸ ਦੀ ਜੇ ਗੱਲ ਕਰੀਏ ਤਾਂ 4.25% ਪਹਿਲੇ ਸਾਲ ਪ੍ਰੀਮੀਅਮ ਤੇ ਤੁਹਾਨੂੰ ਦੇਣਾ ਪੈਂਦਾ ਸੀ GST, ਔਰ ਉਸ ਤੋਂ ਬਾਅਦ ਰੀਨਿਊਅਲ ਤੇ 2.25%, ਉਸ ਤੋਂ ਵੀ ਆਜ਼ਾਦੀ ਮਿਲ ਜੂਗੀ। ਜਿਹੜੇ ਪੁਰਾਣੀਆਂ ਕਿਸ਼ਤਾਂ, ਉਹਨਾਂ ਦੇ ਵਿੱਚ ਵੀ ਜਿਹੜੇ ਵੀ 22 ਸਤੰਬਰ ਤੋਂ ਬਾਅਦ ਆਉਣਗੀਆਂ, ਉਹਨਾਂ ਤੇ ਪ੍ਰੀਮੀਅਮ ਆਫ ਹੋਊਗਾ GST। ਸੋ ਸਾਰੇ ਭਾਰਤ ਵਾਸੀਆਂ ਨੂੰ ਮੇਰੀ ਅਪੀਲ ਆ ਵੀ ਆਪਣੇ ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਕਰੋ। GST ਤੋਂ ਆਜ਼ਾਦੀ ਮਿਲ ਗਈ, ਪ੍ਰੀਮੀਅਮ ਰੇਟ ਘਟ ਗਏ ਆ ਔਰ ਸਾਰੇ ਇਸ ਦਾ ਲਾਭ ਉਠਾਓ। Thank you.